ਡੇਰਾ ਬਾਬਾ ਗੋਸਾਈ ਦਾਸ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਪੰਜ ਸੌ ਤੀਹਵਾਂ ਪ੍ਰਕਾਸ਼ ਦਿਹਾੜਾ ਰਾਜਪੁਰਾ ਡੇਰੇ ਵਿਖੇ ਮਨਾਇਆ ਗਿਆ। ਅਗਵਾਈ ਬਾਬਾ ਵਾਹਿਗੁਰੂ ਜੀ, ਜੋ ਰਾਜਪੁਰੇ ਵਾਲੇ ਮੁੱਖ ਮੁਖੀ ਹਨ, ਉਹਨਾਂ ਦੀ ਅਗਵਾਈ ਦੇ ਵਿੱਚ ਮਨਾਇਆ ਗਿਆ, ਜਿੱਥੇ ਕਿ ਬਾਹਰੋਂ ਸੰਗਤਾਂ ਦੇ ਨਾਲ ਨਾਲ ਦੇਸ਼ ਵਿਦੇਸ਼ ਦੇ ਸੰਗਤਾਂ ਵੱਲੋਂ ਵੀ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਤੇ ਕੇਕ ਭੇਜੇ ਗਏ ਤੇ ਉਹ ਕੇਕ ਸੰਗਤਾਂ ਦੇ ਵਿੱਚ ਵਰਤਾਏ ਗਏ ਅਤੇ ਇਸ ਮੌਕੇ ਤੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਵੀ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕੇਕ ਕੱਟੇ ਜਾ ਰਹੇ ਹਨ ਅਤੇ ਸੰਗਤਾਂ ਦੇ ਵਿੱਚ ਕਿੰਨੀ ਖੁਸ਼ੀ ਅਤੇ ਉਤਸ਼ਾਹ ਡੇਰਾ ਰਾਜਪੁਰਾ ਵਿਖੇ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਹਰੀ ਸਿੰਘ ਫੱਗੂਵਾਲਾ ਅਤੇ ਇਸ ਮੌਕੇ ਤੇ ਲਖਵੀਰ ਸਿੰਘ ਸਰਪੰਚ ਲੱਖੇਵਾਲ ਅਤੇ ਉਹਨਾਂ ਦੇ ਨਾਲ ਨਾਲ ਦੂਰੋਂ ਦੁਰਾਡੇ ਆਈਆਂ ਸੰਗਤਾਂ ਵੀ ਪਹੁੰਚੀਆਂ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸੁੰਦਰ ਦ੍ਰਿਸ਼ ਕੇਕ ਦੇ, ਜੋ ਕਿ ਸੰਗਤਾਂ ਵੱਲੋਂ ਡੇਰੇ ਵਿੱਚ ਲੈ ਕੇ ਆਈਆਂ ਨੇ ਤੇ ਕੇਕ ਕੱਟੇ ਜਾ ਰਹੇ ਹਨ ਅਤੇ ਬਾਬਾ ਜੀ ਨੂੰ ਵੀ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਬਾਬਾ ਜੀ ਵੱਲੋਂ ਸੰਗਤਾਂ ਨੂੰ ਕੇਕ ਵਰਤਾਏ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਗਤਾਂ ਵੱਲੋਂ ਬਾਬਾ ਜੀ ਦਾ ਆਸ਼ੀਰਵਾਦ ਲਿਆ ਜਾ ਰਿਹਾ। ਉਸ ਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਡੇਰਾ ਮੁਖੀ ਬਾਬਾ ਵਾਹਿਗੁਰੂ ਜੀ ਅਤੇ ਬਾਹਰੋਂ ਪਹੁੰਚੇ ਹੋਏ ਸੰਤ ਮਹਾਤਮਾ। ਆਓ ਤੁਹਾਨੂੰ ਤਸਵੀਰਾਂ ਵਿੱਚ ਵੀ ਦਿਖਾਉਣੇ ਆ, ਕੇਕ ਕੱਟੇ ਜਾ ਰਹੇ ਹਨ ਅਤੇ ਇਸ ਮੌਕੇ ਖੁਸ਼ੀ ਅਤੇ ਉਤਸ਼ਾਹ ਮਨਾਏ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਡੇਰਾ ਬਾਬਾ ਗੁਸਾਈ ਦਾਸ ਜੀ ਦੇ ਸੰਪਾਦਕ ਬਾਬਾ ਵਾਹਿਗੁਰੂ ਜੀ। ਦੇਖ ਸਕਦੇ ਹੋ, ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਹਰੀ ਸਿੰਘ ਫੱਗੂਵਾਲਾ ਬੈਠੇ ਹੋਏ ਹਨ ਅਤੇ ਇਸ ਮੌਕੇ ਤੇ ਬਾਬਾ ਜੀ ਵੱਲੋਂ ਪ੍ਰਸ਼ਾਦ ਰੂਪੀ ਖਜ਼ਾਨਾ ਦਿੱਤੇ ਜਾ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਖਜ਼ਾਨਾ ਵੰਡੇ ਜਾ ਰਹੇ ਹਨ ਅਤੇ ਸੰਗਤਾਂ ਵੱਲੋਂ ਖਜ਼ਾਨੇ ਲਏ ਜਾ ਰਹੇ ਹਨ ਅਤੇ ਬਾਬਾ ਵਾਹਿਗੁਰੂ ਜੀ ਖਜ਼ਾਨੇ ਵੰਡ ਰਹੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਹੁੰਚੀਆਂ ਸ਼ਖਸੀਅਤਾਂ ਅਤੇ ਡੇਰੇ ਦੇ ਮੁੱਖ ਸੰਪਾਦਕ ਬਾਬਾ ਵਾਹਿਗੁਰੂ ਜੀ।
ਮੈਂ ਬੇਨਤੀ ਹੈ, ਕਿਰਪਾ ਕਰਕੇ ਸ਼ਾਂਤੀ ਸੁਭਾਅ ਦੇ ਨਾਲ ਬਾਬਾ ਜੀ ਤੋਂ ਅਸ਼ੀਰਵਾਦ ਲਓ। ਬਾਬਾ ਜੀ ਸਭ ਨੂੰ ਆਪਣਾ ਅਸ਼ੀਰਵਾਦ ਦੇ ਰਹੇ ਨੇ, ਸੋ ਬੇਨਤੀ ਹੈ ਭਾਈ, ਸ਼ਾਂਤੀ ਸੁਭਾਅ ਦੇ ਨਾਲ ਲਾਈਨਾਂ ਵਿੱਚ ਲੱਗ ਕੇ ਬਾਬਾ ਜੀ ਨੂੰ ਨਮਨ ਕਰੋ। ਬਾਬਾ ਵਾਹਿਗੁਰੂ ਜੀ ਜਿਹਦੀਆਂ ਵੀ ਸੰਗਤਾਂ ਆਈਆਂ ਨੇ, ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਹੋਣ ਜੀ। ਧੰਨ ਧੰਨ ਬਾਬਾ ਸ੍ਰੀ ਚੰਦਰ ਤੇਰੀ ਜੈ ਹੋਵੇ।
ਧੰਨ ਧੰਨ ਬਾਬਾ ਸ੍ਰੀ ਚੰਦਰ ਤੇਰੀ ਜੈ ਹੋਵੇ। ਭਾਈ ਸ਼ਾਂਤੀ ਦੇ ਨਾਲ।
ਗੁਲਜ਼ਾਰ ਸਿੰਘ ਜੀ।
ਤੇ ਅੱਜ ਦਾਸੀ ਡੇਰਾ ਆਪਣੇ ਅੰਮ੍ਰਿਤਸਰ ਰਾਜਪੁਰਾ ਵਿਖੇ ਬਾਬਾ ਵਾਹਿਗੁਰੂ ਜੀ ਦਾ ਜਨਮ ਦਿਨ ਮਨਾਇਆ, ਕੀ ਕਹੋਗੇ?
ਸਤਿਕਾਰਯੋਗ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਮਹਾਨ ਤਪਸਵੀ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਅਵਤਾਰ ਦਿਹਾੜਾ ਪੰਜ ਸੌ ਤੀਹਵਾਂ ਪੰਜ ਸੌ ਤੀਹ ਸਾਲਵਾਂ ਜਿਹੜਾ ਹੈ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਇਲਾਕੇ ਭਰ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਂਪੁਰਖਾਂ ਦੀ ਮੰਡਲੀ ਵੀ, ਇਲਾਕੇ ਭਰ ਦੀਆਂ ਸਿੱਖ ਸੰਗਤਾਂ ਵੀ ਆਈਆਂ, ਸਾਧੂ ਸੰਤਾਂ ਦੀ ਮੰਡਲੀ, ਸਾਡੇ ਵੱਡੇ ਪੁਰਖੇ ਸੰਤ ਬਾਬਾ ਆਤਰ ਸਿੰਘ ਜੀ ਵੀਹਵੀਂ ਸਦੀ ਦੇ ਅਵਤਾਰ, ਉਥੋਂ ਦੀ ਰਹਿਨੁਮਾਈ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਮਾਤਾ ਭੋਲੀ ਜੀ ਦੇ ਮੁੱਖ ਸੇਵਾਦਾਰ ਬਾਬਾ ਹਰਬੰਸ ਸਿੰਘ ਜੀ ਮਹਾਂਪੁਰਖ ਤੇ ਸੰਤ ਮਹਾਂਪੁਰਖ ਬਾਬਾ ਸੁਖਦੇਵ ਸਿੰਘ ਜੀ ਗੁਰੂ ਨਾਨਕ ਸਾਹਿਬ ਦੀ ਮੁਬਾਰਕ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਿਧਾਣਾ ਸਾਹਿਬ ਤੋਂ, ਗਿਆਨੀ ਭਾਈ ਸਤਪਾਲ ਸਿੰਘ ਜੀ ਭੂਰੇ ਕੁੱਬਿਆਂ ਤੋਂ, ਅੰਗੀਠਾ ਸਾਹਿਬ ਵੀਹਵੀਂ ਸਦੀ ਦੇ ਅਵਤਾਰ ਬਾਬਾ ਆਤਰ ਸਿੰਘ ਜੀ ਦੇ ਭਰੋਸਾਏ ਹੋਏ ਬਾਬਾ ਦਰਸ਼ਨ ਸਿੰਘ ਜੀ ਦੀਆਂ ਜਥੇ ਦੀਆਂ ਸਿੱਖ ਸੰਗਤਾਂ, ਬਾਬਾ ਸੁਖਵਿੰਦਰ ਸਿੰਘ ਜੀ ਸੋਨੀ, ਇਲਾਕੇ ਭਰ ਦੀਆਂ ਸਿੱਖ ਸੰਗਤਾਂ, ਬਾਬਾ ਹਰਜਿੰਦਰ ਸਿੰਘ ਜੀ, ਬਾਬਾ ਗੋਰਾ ਸਿੰਘ ਜੀ ਬੁਗਰਾਂ ਵਾਲੇ, ਇਲਾਕੇ ਭਰ ਦੀਆਂ ਸਿੱਖ ਸੰਗਤਾਂ ਫੋਰਨ ਕੰਟਰੀ, ਦੇਸ਼ ਪ੍ਰਦੇਸ਼ ਦੇ ਵਿੱਚੋਂ, ਚੇਅਰਮੈਨ ਸਾਹਿਬ ਬੈਠੇ ਆ ਸਾਡੇ, ਇਹ ਵੀ ਹਾਜ਼ਰੀ ਭਰੀ ਹੈ, ਵਿਦ ਫੈਮਿਲੀ ਦੇ ਸਾਥ ਆਏ ਆ ਚੇਅਰਮੈਨ ਸਾਹਿਬ। ਹੋਰ ਵੀ ਦੂਰ ਦਰੇਡਿਆਂ ਤੋਂ ਸਿੱਖ ਸੰਗਤਾਂ ਇਲਾਕੇ ਭਰ ਦੀਆਂ ਨੇ ਆ ਕੇ ਫੋਰਨ ਕੰਟਰੀ, ਦੇਸ਼ ਵਿਦੇਸ਼ ਦੇ ਵਿੱਚੋਂ ਸਹਾਇਤਾ ਵੀ ਭੇਜੀ ਹੈ ਸ੍ਰੀਮਾਨ ਬਾਬਾ ਸ੍ਰੀ ਚੰਦ ਦੀ ਅਵਤਾਰ ਦਿਹਾੜੇ ਤੇ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਪਰਿਵਾਰ ਦੀ ਆਪਾਂ ਗੱਲ ਕਰਦੇ ਹਾਂ, ਸੰਤ ਬਾਬਾ ਹਰਬੇਅੰਤ ਸਿੰਘ ਜੀ ਮਸਤੂਆਣਾ ਸਾਹਿਬ, ਸੰਤ ਬਾਬਾ ਸੁਖਦੇਵ ਸਿੰਘ ਜੀ ਸਿਧਾਣਾ ਸਾਹਿਬ, ਸੰਤ ਮਹਾਂਪੁਰਖ ਬਾਬਾ ਸੁਖਵਿੰਦਰ ਸਿੰਘ ਜੀ ਸੋਨੀ ਅੰਗੀਠਾ ਸਾਹਿਬ ਮਸਤੂਆਣਾ ਸਾਹਿਬ, ਸੰਤ ਬਾਬਾ ਅਰਜਨ ਸਿੰਘ ਜੀ ਲਹਿਰੀ ਵਾਲੇ, ਸੰਤ ਬਾਬਾ ਕਰਮਜੀਤ ਸਿੰਘ ਜੀ ਮਸਤੂਆਣਾ ਸਾਹਿਬ, ਸੰਤ ਮਹਾਂਪੁਰਖ ਬਾਬਾ ਕੁਲਦੀਪ ਸਿੰਘ ਜੀ ਲਹਿਰੀ ਵਾਲੇ, ਸੰਤ ਬਾਬਾ ਰਾਜਵੀਰ ਸਿੰਘ ਜੀ ਮਰਦਾਨੇ ਕੇ ਪਰਿਵਾਰ ਦੇ ਵਿੱਚੋਂ, ਸੰਤ ਬਾਬਾ ਗੁਰਵਿੰਦਰ ਸਿੰਘ ਜੀ ਲਾਡੀ, ਅਨੇਕਾਂ ਤਰ੍ਹਾਂ ਦੀਆਂ ਸਿੱਖ ਸੰਗਤਾਂ ਮਹਾਂਪੁਰਖਾਂ ਨੇ ਆ ਕੇ ਇੱਥੇ ਵੱਧ ਤੋਂ ਵੱਧ ਇਕੱਠ ਦਾ ਸਦਕਾ ਜਿਹੜਾ ਹਾਜ਼ਰੀ ਭਰੀ ਹੈ, ਗੁਰੂ ਕੇ ਲੰਗਰਾਂ ਦੇ ਵਿੱਚ ਆ ਕੇ ਸੇਵਾ ਕੀਤੀ ਹੈ ਤਨ ਮਨ ਧਨ ਦੇ ਨਾਲ। ਫੋਰਨ ਕੰਟਰੀ ਇਲਾਕੇ ਭਰ ਦੀਆਂ ਇੱਥੋਂ ਦੀਆਂ ਤੇ ਇਲਾਕੇ ਦੀਆਂ ਸਿੱਖ ਸੰਗਤਾਂ ਨੇ ਸਹਿਯੋਗ ਦਿੱਤਾ। ਪੰਜ ਸੌ ਤੀਹਵਾਂ ਅਵਤਾਰ ਪੁਰਬ ਹੈ ਜਿਹੜਾ ਜਨਮ ਦਿਹਾੜਾ ਬਾਬਾ ਸ੍ਰੀ ਚੰਦ ਜੀ ਦਾ, ਵੱਧ ਚੜ੍ਹ ਕੇ ਇੱਥੋਂ ਦੇ ਰਹਿਨੁਮਾਈ ਦੇ ਅਸਥਾਨ ਦੇ ਮੁੱਖ ਮਹਾਂਪੁਰਖ ਬਾਬਾ ਵਾਹਿਗੁਰੂ ਜੀ, ਜਿਨ੍ਹਾਂ ਦੀ ਸਦਕਾ ਹਰ ਸਾਲ ਦੀ ਤਰ੍ਹਾਂ ਸਿੱਖ ਸੰਗਤਾਂ ਮਹਾਂਪੁਰਖਾਂ, ਉਦਾਸੀ ਮਹਾਂਪੁਰਖਾਂ ਦੇ ਸਹਿਯੋਗ ਦੇ ਸਦਕਾ ਵੱਧ ਚੜ੍ਹ ਕੇ ਜੋੜ ਮੇਲਾ ਮਨਾਇਆ ਜਾਂਦਾ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ। ਐਤਕੀ ਵਾਰ ਜਿਹੜਾ ਇਕੱਠ ਹੋਇਆ ਗੁਰੂ ਨਾਨਕ ਸਾਹਿਬ ਦੇ ਪਰਿਵਾਰ ਨੂੰ ਸਮਰਪਿਤ, ਧੰਨ ਧੰਨ ਗੁਰੂ ਨਾਨਕ ਦੇਵ ਜੀ ਕਲਯੁਗ ਦੇ ਅਵਤਾਰ, ਉਹਨਾਂ ਦੇ ਸੁਪੁੱਤਰ ਮਹਾਨ ਤਪਸਵੀ ਜਿਹੜੇ ਕਿ ਬਾਬਾ ਸ੍ਰੀ ਚੰਦ ਜੀ ਇੱਕ ਸੌ ਤੇ ਇਕਵੰਜਾ ਸਾਲ ਦੀ ਅਵਸਥਾ ਨੂੰ ਭੋਗ ਕੇ ਸੱਚਖੰਡ ਪਿਆਨਾ ਕੀਤਾ, ਸਭ ਤੋਂ ਵੱਡੀ ਉਮਰ ਦੇ ਬਾਬਾ ਸ੍ਰੀ ਚੰਦ ਜੀ ਹੋਏ, ਜਿਨ੍ਹਾਂ ਨੂੰ ਅੱਜ ਪੰਜ ਸੌ ਤੀਹ ਸਾਲ ਹੋ ਗਏ ਆ ਸੰਸਾਰ ਦੇ ਵਿੱਚ। ਜਿੱਥੇ ਜਿੱਥੇ ਵੀ ਨਾਨਕ ਲੇਵਾ ਸਿੱਖ ਵਸਦੇ, ਉਦਾਸੀਨ ਪੰਥ ਮਹਾਨ ਮੰਡਲੇਸ਼ਵਰ ਉਦਾਸੀਨ, ਜਿਹੜੇ ਉਦਾਸੀਨ ਦੇ ਮਹਾਨ ਤਪਸਵੀ ਹੈ, ਮਹਾਂਪੁਰਖਾਂ ਨੇ ਹਾਜ਼ਰੀ ਭਰੀ ਹੈ। ਸਭ ਦਾ ਜੀ ਆਇਆਂ ਨੂੰ ਧੰਨਵਾਦ ਹੈ। ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਵਾਹਿਗੁਰੂ ਜੀ, ਜੋ ਕਿ ਸਾਰੀਆਂ ਸਿੱਖ ਸੰਗਤਾਂ ਨੂੰ ਜੀ ਆਇਆਂ ਆਖਦੇ ਹੈ। ਆ ਬੈਠੀਆਂ ਮਹਾਨ ਸ਼ਕਤੀਆਂ, ਰੱਬ ਦੀਆਂ ਰੂਹਾਂ, ਮਹਾਂਪੁਰਖ ਬੈਠੇ ਆ ਸਾਰੇ। ਬਾਹਰ ਵੀ ਇਲਾਕੇ ਭਰ ਦੀਆਂ ਸਿੱਖ ਸੰਗਤਾਂ ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਨੇ। ਬੜੇ ਪਰਿਵਾਰਾਂ ਨੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਬਰਥਡੇ ਜੋ ਕਿ ਕੇਕ ਦੀ ਸੇਵਾ ਦੇਸਾਂ ਵਿਦੇਸਾਂ, ਫੋਰਨ ਕੰਟਰੀ ਤੋਂ ਅਮਰੀਕਾ ਤੱਕ, ਯੂ ਐਸ ਏ ਤੱਕ ਵੀ ਆਈ ਹੈ। ਵੱਧ ਚੜ੍ਹ ਕੇ ਮਾਇਆ ਵੀ ਆਈ ਹੈ, ਯੋਗਦਾਨ ਪਾਇਆ ਵੱਧ ਚੜ੍ਹ ਕੇ। ਚੜ੍ਹਦੀ ਕਲਾ ਦੇ ਨਾਲ ਬਾਬਾ ਸ੍ਰੀ ਚੰਦ ਮਹਾਨ ਮਹਾਨ ਤਪਸਵੀ ਜੀ ਦਾ ਜਨਮ ਦਿਹਾੜਾ ਅਵਤਾਰ ਪੁਰਬ ਮਨਾਇਆ ਗਿਆ ਹੈ ਬਾਬਾ ਵਾਹਿਗੁਰੂ ਜੀ ਦੇ ਸਥਾਨ ਤੇ ਰਾਜਪੁਰਾ, ਜੋ ਕਿ ਡੇਰੇ ਦਾ ਸਥਾਨ ਹੈ ਮਹਾਂਪੁਰਖਾਂ ਦਾ। ਇੱਥੇ ਆਈਆਂ ਸਿੱਖ ਸੰਗਤਾਂ ਨੂੰ ਜੀ ਆਇਆਂ, ਸਭ ਦਾ ਧੰਨਵਾਦ, ਭਲਾ ਹੋਵੇ।
ਸਾਰੀਆਂ ਸਿੱਖ ਸੰਗਤਾਂ ਦਾ ਇੱਥੇ ਆਉਣ ਤੇ ਜੀ ਆਇਆਂ, ਸਭ ਦਾ ਸਤਿਕਾਰ ਹੈ। ਖਾਲੀ ਝੋਲੀਆਂ ਭਰ ਕੇ ਜਾਂਦੇ ਆ, ਜੋ ਗੁਰੂ ਨਾਨਕ ਸਾਹਿਬ ਦੇ ਪਰਿਵਾਰ ਨੂੰ ਸਮਰਪਿਤ ਮਹਾਨ ਤਪਸਵੀ ਬਾਬਾ ਸ੍ਰੀ ਚੰਦ ਜੀ ਨੂੰ ਇੱਥੇ ਯਾਦ ਕਰਦੇ ਆ, ਆ ਕੇ ਹਾਜ਼ਰੀ ਭਰੀ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਨਾਮ ਕੀ ਹੈ?
ਹਾਂਜੀ, ਬਾਬਾ ਵਾਹਿਗੁਰੂ ਸਿੰਘ ਜੀ, ਡੇਰਾ ਬਾਬਾ ਗੁਸਾਈ ਦਾਸ ਜੀ, ਪਿੰਡ ਰਾਜਪੁਰਾ, ਜੋ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਸਾਲ ਵੀ ਅੱਜ ਦੇ ਦਿਨ ਧੰਨ ਧੰਨ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ। ਵੱਖ-ਵੱਖ ਸੰਪਰਦਾਵਾਂ ਦੇ ਸੰਤ ਮਹਾਂਪੁਰਸ਼ਾਂ ਨੇ ਸ਼ਮੂਲੀਅਤ ਕੀਤੀ, ਹਾਜ਼ਰੀ ਹਾਜ਼ਰੀ ਲਵਾਈ। ਦੂਰੋਂ ਨੇੜੇ ਤੋਂ ਸੰਗਤਾਂ ਨੇ ਹਾਜ਼ਰੀਆਂ ਲਵਾਈਆਂ, ਧੰਨ ਭਗਵਾਨ ਸ੍ਰੀ ਚੰਦ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਔਰ ਅਟੁੱਟ ਲੰਗਰ ਵਰਤਾਏ ਗਏ, ਜਿਸ ਵਿੱਚ ਅੱਖਾਂ ਦਾ ਮਹਾਨ ਕੈਂਪ ਲਗਾਇਆ ਗਿਆ ਅਤੇ ਲੈਂਜ ਵੀ ਫ੍ਰੀ ਪਾਏ ਜਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite P S P C L, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.